ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਇਹ ਮੋਰਚਾ ਚੱਲ ਰਿਹਾ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਮੋਰਚਾ ਕਿਸ ਸੰਬੰਧ ਦੇ ਵਿੱਚ ਚੱਲ ਰਿਹਾ ਹੈ। ਇਹ ਅੱਜ ਦੀਆਂ ਗੱਲਾਂ ਨਹੀਂ ਕਿ ਹੁਣੇ ਸਾਨੂੰ ਮੋਰਚੇ ਲਾਉਣੇ ਪੈ ਰਹੇ ਨੇ। ਹਮੇਸ਼ਾ ਸਾਨੂੰ ਆਪਣੇ ਹੱਕਾਂ ਦੇ ਵਾਸਤੇ ਕਦੇ ਸਾਨੂੰ ਮੋਰਚੇ ਲਾਉਣੇ ਪੈਂਦੇ ਨੇ, ਭੁੱਖ ਹੜਤਾਲਾਂ ਕਰਨੀਆਂ ਪੈਂਦੀਆਂ ਨੇ, ਸੜਕਾਂ ਜਾਮ ਕਰਨੀਆਂ ਪੈਂਦੀਆਂ ਨੇ। ਕਸੂਰ ਕੀ ਹੈ? ਕਸੂਰ ਪੰਜਾਬ ਦੀ ਨੌਜਵਾਨੀ ਨੂੰ ਸਿੱਧੇ ਰਸਤੇ ਪਾਉਣ ਦਾ। ਅੱਜ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਡੇ ਵੀਰ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਨਾਲ ਜਿਹੜੇ ਸਿੰਘ ਸਨ, ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਅਤੇ ਜਿਹੜੇ ਉਹਨਾਂ ਤੇ ਝੂਠੇ ਕੇਸ ਕਰ ਰੱਖੇ ਨੇ, ਮੌਕੇ ਦੀਆਂ ਸਰਕਾਰਾਂ ਨੇ ਧੱਕਾ ਕੀਤਾ, ਉਹਨਾਂ ਦੇ ਖਿਲਾਫ ਇੱਥੇ ਅੱਜ ਆਪਾਂ ਬੈਠੇ ਹਾਂ। ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਹਾਜ਼ਰੀਆਂ ਵੀ ਲਵਾ ਰਹੀਆਂ ਨੇ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਦੁੱਖ ਹੈ, ਕੌਮ ਦੇ ਪ੍ਰਤੀ ਦਰਦ ਹੈ, ਉਹ ਪਹੁੰਚਦੇ ਨੇ ਮੋਰਚਿਆਂ ਦੇ ਵਿੱਚ, ਹਾਜ਼ਰੀਆਂ ਲਵਾਉਂਦੇ ਨੇ। ਪਰ ਜੇ ਸਮੇਂ ਦੀਆਂ ਸਰਕਾਰਾਂ ਸੋਚਣ ਕਿ ਹਮੇਸ਼ਾ ਹੀ ਅਸੀਂ ਸਿੱਖ ਕੌਮ ਦੇ ਨਾਲ, ਪੰਜਾਬ ਦੇ ਨਾਲ ਧੱਕਾ ਕਰਦੇ ਰਹਾਂਗੇ, ਇਹ ਇਹਨਾਂ ਦਾ ਭੁਲੇਖਾ ਹੈ, ਇਹ ਭੁਲੇਖਾ ਹੈ। ਜੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਸਾਨੂੰ ਸਹਿਜ ਦੇ ਵਿੱਚ, ਸਬਰ ਦੇ ਵਿੱਚ ਰਹਿਣਾ ਸਿੱਖਿਆ ਸੀ, ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਕੋਲੋਂ ਜ਼ੁਲਮ ਦੇ ਖਿਲਾਫ ਲੜਨਾ ਵੀ ਸਿੱਖਿਆ। ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੈ।
ਸਰਕਾਰਾਂ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਜਿੰਨਾ ਸਪਰਿੰਗ ਨੂੰ ਦੱਬਾਂਗੇ ਨਾ, ਓਨਾ ਉਛਲਦਾ ਹੈ, ਓਨਾ ਨੁਕਸਾਨ ਹੋਵੇਗਾ। ਸਾਡੇ ਵੀਰਾਂ ਨੂੰ, ਸਾਡੇ ਨੌਜਵਾਨਾਂ ਨੂੰ ਕੀ ਮਾੜਾ ਕੰਮ ਕੀਤਾ ਹੈ? ਇਹ ਇੱਕ ਆਪਾਂ ਸੋਚ ਲਈਏ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੀ ਨੌਜਵਾਨੀ ਨੂੰ ਬਚਾਉਣ ਦਾ ਕੋਈ ਅਪਰਾਧ ਹੈ? ਇਹੀ ਬੇੜਾ ਚੱਕਿਆ ਸੀ ਨਾ ਵੀਰ ਅੰਮ੍ਰਿਤਪਾਲ ਸਿੰਘ ਜੀ ਨੇ, ਵਾਰਸ ਪੰਜਾਬ ਦੀ ਜਥੇਬੰਦੀ ਨੇ ਇਹੀ ਬੀੜਾ ਚੱਕਿਆ ਸੀ ਕਿ ਜਿਹੜੀ ਸਾਡੇ ਪੰਜਾਬ ਦੀ ਨੌਜਵਾਨੀ ਹੈ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ, ਗੁਰੂ ਦੇ ਨਾਲੋਂ ਬੇਮੁਖ ਹੁੰਦੇ ਜਾ ਰਹੇ ਨੇ। ਉਹਨਾਂ ਨੂੰ ਸਿਰਫ ਤਾਂ ਸਿਰਫ ਆਪਣੇ ਘਰ ਵੱਲ ਮੋੜਨ ਦਾ ਇੱਕ ਯਤਨ ਸੀ। ਪਰ ਸਰਕਾਰ ਦੀਆਂ ਗੰਦੀਆਂ ਨੀਤੀਆਂ ਇਹ ਬਰਦਾਸ਼ਤ ਨਹੀਂ ਕਰਦੀਆਂ ਕਿ ਪੰਜਾਬ ਦਾ ਨੌਜਵਾਨ ਪੜ੍ਹਿਆ ਲਿਖਿਆ ਆਪਣੇ ਪੈਰਾਂ ਸਿਰ ਖੜਾ ਹੋ ਕੇ ਸਾਨੂੰ ਸਵਾਲ ਕਰ ਸਕੇ। ਜੇ ਨੌਜਵਾਨ ਪੜ੍ਹਿਆ ਲਿਖਿਆ ਹੋਵੇਗਾ, ਸਿੱਧੇ ਰਸਤੇ ਤੇ ਹੋਵੇਗਾ, ਕਾਮਯਾਬ ਹੋਵੇਗਾ, ਫਿਰ ਇਹਨਾਂ ਸਰਕਾਰਾਂ ਦੀਆਂ ਜਿਹੜੀਆਂ ਘਟੀਆ ਨੀਤੀਆਂ ਉਹ ਕਦੇ ਵੀ ਨੇਪਰੇ ਨਹੀਂ ਚੜ੍ਹ ਸਕਦੀਆਂ। ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਪੰਜਾਬ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਕਿਸੇ ਹੋਰ ਦੇ ਹੱਥਾਂ 'ਚ ਦੇਣ ਵਾਸਤੇ ਇਹ ਘਟੀਆ ਨੀਤੀਆਂ ਸਾਡੇ ਤੇ ਅਪਣਾਈਆਂ ਜਾ ਰਹੀਆਂ ਨੇ। ਸਮੇਂ-ਸਮੇਂ ਸਿਰ ਹਰ ਇੱਕ ਸਰਕਾਰ ਚਾਹੇ ਕੁਛ ਮਰਜ਼ੀ ਆ ਰਹੀ, ਚਾਹੇ ਪਹਿਲਾਂ ਦੀਆਂ ਸਰਕਾਰਾਂ ਸੀ, ਚਾਹੇ ਹੁਣ ਮੌਕੇ ਦੀਆਂ ਮੌਜੂਦਾ ਸਰਕਾਰਾਂ ਨੇ, ਕਿਸੇ ਨੇ ਘੱਟ ਨਹੀਂ ਗੁਜ਼ਾਰੀ। ਪਰ ਯਾਦ ਰੱਖਣ, ਇਹ ਕਲਗੀਧਰ ਪਾਤਸ਼ਾਹ ਜੀ ਦਾ ਪੰਥ ਖਾਲਸਾ ਹੈ, ਇਹ ਕਿਸੇ ਦੇ ਮੁਕਾਇਆ ਮੁੱਕਦਾ ਨਹੀਂ, ਕਿਸੇ ਦੇ ਮੁਕਾਇਆ ਮੁੱਕਦਾ ਨਹੀਂ। ਉਸ ਅਕਾਲ ਪੁਰਖ ਪਰਮਾਤਮਾ ਦੀ ਰਹਿਮਤ ਹੈ। ਤੇ ਜੇ ਪੰਜਾਬ ਨੂੰ ਬਰਬਾਦ ਕਰਨ ਦੀਆਂ ਇਹਨਾਂ ਦੀਆਂ ਸੋਚਾਂ ਨੇ, ਇਹ ਵੀ ਇਹਨਾਂ ਦੇ ਭੁਲੇਖੇ ਹੀ ਪਾ ਰੱਖੇ ਨੇ। ਸਬਰ ਹੈ, ਸਬਰ ਦੇ ਨਾਲ, ਪ੍ਰੇਮ ਦੇ ਨਾਲ ਹੱਲ ਕਰਨਾ ਚਾਹੁੰਦੇ ਹਾਂ, ਪਰ ਨਹੀਂ, ਸਾਡੇ ਹੱਥਾਂ ਦੇ ਵਿੱਚ ਸ਼ਮਸ਼ੀਰਾਂ ਵੀ ਨੇ। ਅਸੀਂ ਇਹ ਸ਼ੌਕ ਨੂੰ ਨਹੀਂ ਫੜੀਆਂ। ਜੇ ਕੋਈ ਮਤ ਸੋਚਿਓ ਕਿ ਇਹ ਸ਼ੌਕ ਨੂੰ ਫੜੀ ਦਿਖਾਵੇ ਵਾਸਤੇ ਫੜੀ ਫਿਰਦੇ ਨੇ। ਅਸੀਂ ਆਪਣੇ, ਜੇ ਅਸੀਂ ਦੂਜਿਆਂ ਨੂੰ ਹੱਕ ਦਿਵਾਉਣਾ ਜਾਣਦੇ ਹਾਂ, ਅਸੀਂ ਆਪਦੇ ਹੱਕ ਵੀ ਲੈਣਾ ਜਾਣਦੇ ਹਾਂ। ਹੁਣ ਸਾਡਾ ਫਰਜ਼ ਬਣਦਾ ਇੱਕ ਝੰਡੇ ਥੱਲੇ ਇਕੱਠੇ ਹੋਣ ਦਾ, ਜਿੱਥੇ ਅਸੀਂ ਮਾਰ ਖਾ ਰਹੇ ਹਾਂ। ਨਿੱਕੀਆਂ ਨਿੱਕੀਆਂ ਜਥੇਬੰਦੀਆਂ ਬਣਾ ਕੇ ਅਸੀਂ ਅੱਡ ਅੱਡ ਹੋਏ ਫਿਰਦੇ ਹਾਂ।
ਇੱਕ ਨਿਸ਼ਾਨ ਸਾਹਿਬ ਥੱਲੇ ਜਿਸ ਦਿਨ ਇਹ ਕੌਮ ਇਕੱਠੀ ਹੋ ਗਈ ਨਾ, ਇਹ ਸਰਕਾਰਾਂ ਕੀ ਸਾਰੀ ਦੁਨੀਆ ਨੂੰ ਹੀ ਭਾਜੜਾਂ ਪਾ ਦੇਣਗੇ। ਜਿਹੜੀ ਸਿੱਖ ਕੌਮ ਨੂੰ, ਪੰਥ ਨੂੰ ਖਤਮ ਕਰਨ ਦੀ ਸੋਚ ਹੈ, ਉਸ ਸਰਕਾਰ ਨੂੰ, ਉਸ ਸੋਚ ਨੂੰ ਹੀ ਦਬਣਾ ਪਏਗਾ। ਜਿਸ ਦਿਨ ਅਸੀਂ ਏਕਤਾ ਦੇ ਵਿੱਚ ਆ ਗਏ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਗਏ। ਪਰ ਗੱਲ ਇਹ ਹੈ ਕਿ ਅਜੇ ਸਾਡੇ ਆਪਸ ਵਿੱਚ ਮਤਭੇਦ ਵੀ ਭੇਦ ਹੀ ਨਹੀਂ ਖਤਮ ਹੋਏ। ਦਾਸ ਦੀ ਇੱਕ ਹੀ ਬੇਨਤੀ ਹੈ, ਤੁਹਾਡੀ ਸਾਰਿਆਂ ਦੀ ਬੱਚੀ ਹਾਂ, ਭੈਣ ਹਾਂ, ਇੱਕ ਹੀ ਬੇਨਤੀ ਹੈ ਕਿ ਅਰਦਾਸ ਕਰੀਏ ਕਿ ਸਤਿਗੁਰੂ ਕਿਰਪਾ ਕਰ ਦਿਓ, ਸਾਰੀ ਹੀ ਸਿੱਖ ਕੌਮ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੀ ਹੋ ਕੇ ਆਪਣੇ ਹੱਕਾਂ ਦੇ ਵਾਸਤੇ ਲੜ ਸਕੇ। ਅਸੀਂ ਇੱਕ ਇਕੱਠੇ ਹੋ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ 'ਚ ਹੀ ਸ਼ੀਸ਼ ਨਿਵਾਈਏ। ਅਸੀਂ ਡੇਰਾਵਾਦਾਂ 'ਚ ਵੜੇ ਫਿਰਦੇ ਆ, ਆਪਣਾ ਵਜੂਦ ਖਤਮ ਕਰ ਲਿਆ। ਜਿੱਥੋਂ ਸਾਨੂੰ ਸ਼ਕਤੀ ਮਿਲਣੀ ਸੀ, ਅੱਜ ਸਾਡਾ ਬਾਣੀ ਕੰਨੀ ਨੂੰ ਮੂੰਹ ਨਹੀਂ ਕਰਦਾ, ਜੀ ਨਹੀਂ ਕਰਦਾ ਬਾਣੀ ਪੜ੍ਹਨ ਨੂੰ। ਜਿੱਥੇ ਸਾਡੀ ਕਮੀ ਸ਼ੁਰੂਆਤ, ਜਿੱਥੇ ਸਾਨੂੰ ਮੁੱਢ ਨਾਲ ਤੋੜਿਆ ਗਿਆ, ਸਾਡਾ ਮੁੱਢ ਹੈ ਗੁਰਬਾਣੀ, ਜਿੱਥੋਂ ਸਾਨੂੰ ਤਾਕਤ ਮਿਲਦੀ ਹੈ, ਸੋਝੀ ਮਿਲਦੀ ਹੈ, ਗਿਆਨ ਮਿਲਦਾ ਹੈ, ਬ੍ਰਹਮ ਗਿਆਨਤਾ ਸਾਡੇ ਆਉਂਦੀ ਹੈ। ਉਸੇ ਨੂੰ ਉਸੇ ਤੋਂ ਅਸੀਂ ਮੁੱਖ ਮੋੜ ਕੇ ਮਨਮੁਖੀ ਹੋ ਕੇ ਆਪਣੇ ਆਪਣੇ ਤੀਰ ਚਲਾਉਣ ਲੱਗੇ ਪਏ ਆ। ਏਕਤਾ ਦੀ ਜ਼ਰੂਰਤ ਹੈ। ਇੰਨੀ ਹੀ ਬੇਨਤੀ ਹੈ, ਅਰਦਾਸ ਹੈ ਸਾਹਿਬ ਜੀ ਦੇ ਚਰਨਾਂ 'ਚ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਅਸੀਂ ਬੈਠੇ ਹਾਂ, ਇਹ ਮੋਰਚਾ ਲਾਇਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਰਕਾਰਾਂ ਨੂੰ ਛੇਤੀ ਇਹਨਾਂ ਦੀ ਜਾਗ ਖੁੱਲ ਜਾਵੇ ਜਿਹੜੀਆਂ ਗੂੜ੍ਹੀਆਂ ਨੀਂਦਾਂ ਦੇ ਵਿੱਚ ਸੁੱਤੀਆਂ ਪਈਆਂ ਨੇ। ਸਤਿ ਸ੍ਰੀ ਅਕਾਲ। ਇਹਨਾਂ ਦੀ ਗੂੜ੍ਹੀ ਨੀਂਦ ਨੂੰ ਖਰਾਬ ਕਰਨ ਵਾਸਤੇ ਸਾਨੂੰ ਇਕਜੁੱਟ ਹੋ ਕੇ ਇਸ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਪਹੁੰਚਣਾ ਪਵੇਗਾ। ਰਾਜਸਥਾਨ ਤੋਂ ਵੀ ਸੰਗਤਾਂ ਪਹੁੰਚੀਆਂ ਨੇ, ਸਾਡੇ ਵੀਰ ਨਿਰਮਲ ਸਿੰਘ ਜੀ ਖਰਲੀਆਂ, ਉਹ ਵੀ ਇੱਥੇ ਪਹੁੰਚੇ ਨੇ। ਦੋ ਹਜ਼ਾਰ ਬਾਰਾਂ ਦੇ ਵਿੱਚ ਪੀਲੀ ਵੰਗਾ ਤਹਿਸੀਲ ਦੇ ਵਿੱਚ ਇੱਕ ਪਖੰਡੀ ਨੇ ਬੇਅਦਬੀ ਕੀਤੀ ਸੀ। ਗੱਲ ਸਰਕਾਰਾਂ ਦੀ ਕਰੀਏ, ਸਰਕਾਰਾਂ ਤੋਂ ਅਸੀਂ ਨਿਆਂ ਤਾਂ ਮੰਗਦੇ ਆ, ਪਰ ਸਾਨੂੰ ਅੱਜ ਤੱਕ ਨਿਆਂ ਮਿਲਿਆ ਨਹੀਂ ਹੈ। ਪੀਲੀ ਵੰਗਾ ਦੇ ਵਿੱਚ ਪਖੰਡੀ ਨੇ ਬੇਅਦਬੀ ਕੀਤੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪਾਂ ਦੇ ਵਿੱਚ ਬਰਛੇ ਮਾਰ ਕੇ ਚੌਟਾਲਾ ਮੈਨਰ 'ਚ ਸਿੱਟੇ। ਪਤਾ ਲੱਗਿਆ, ਸਾਰੇ ਸਿੰਘਾਂ ਨੇ ਪੜਤਾਲ ਕੀਤੀ, ਪੀਲੀ ਵੰਗਾ ਦੇ ਡੇਰੇ ਦੇ ਵਿੱਚ ਹੀ ਰਹਿਣ ਵਾਲਾ ਸੀ, ਜਿਹੜਾ ਆਪਣੇ ਆਪ ਨੂੰ ਸਾਧ ਖਵਾਉਂਦਾ ਸੀ।
ਮੌਕੇ ਤੇ ਪੁਲਿਸ ਪਹੁੰਚਦੀ ਹੈ, ਪੁਲਿਸ ਲੈ ਕੇ ਉਸ ਨੂੰ ਥਾਣੇ ਵਿੱਚ ਚਲੀ ਜਾਂਦੀ ਹੈ। ਸਿੰਘ ਵੀ ਪਿੱਛੇ ਭੱਜਦੇ ਨੇ, ਪਰ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਸਰਕਾਰਾਂ, ਕੋਰਟ ਉਸ ਨੂੰ ਸਜ਼ਾ ਦੇਵੇਗੀ। ਪਰ ਦਾਸ ਦੇ ਹਸਬੰਡ ਬਾਬਾ ਅੰਮ੍ਰਿਤਪਾਲ ਸਿੰਘ ਜੀ, ਜੋ ਇਸ ਦੁਨੀਆ ਦੇ ਵਿੱਚ ਨਹੀਂ ਹਨ, ਉਹਨਾਂ ਨੇ ਉਸੇ ਸਟੇਜ ਤੋਂ, ਪਸ਼ਚਾਤਾਪ ਦੀ ਸਟੇਜ ਤੋਂ ਇਹ ਗੱਲ ਕਹੀ ਸੀ ਕਿ ਜੇ ਸਰਕਾਰਾਂ ਸਾਨੂੰ ਨਿਆਂ ਦਿੰਦੀਆਂ ਨੇ ਤਾਂ ਠੀਕ ਹੈ, ਤੇ ਨਹੀਂ ਸਿੱਖ ਰਵਾਇਤਾਂ ਦੇ ਅਨੁਸਾਰ ਅਸੀਂ ਨਿਆਂ ਲੈਣਾ ਜਾਣਦੇ ਆ। ਸਮਾਂ ਆਇਆ, ਸਰਕਾਰਾਂ ਨੇ ਫਿਰ ਆਪਣਾ ਉਹੀ ਦੋਗਲੇ ਚਿਹਰੇ ਮੂਹਰੇ ਆ ਗਏ ਨੇ। ਉਸ ਸਾਧ ਨੂੰ, ਪਖੰਡੀ ਨੂੰ ਦੋ ਮਹੀਨੇ ਬਾਅਦ ਰਿਹਾ ਕਰ ਦਿੱਤਾ। ਉਹ ਵੀ ਤੜਿਆ ਤੜਿਆ ਇਹ ਕਹਿੰਦਾ ਕਹਿੰਦਾ ਕੀ ਕਰ ਲਿਆ ਮੇਰਾ ਸਿੱਖੜਿਆਂ ਨੇ, ਬੜੇ ਇਕੱਠੇ ਹੋਏ ਸੀ, ਕਹਿੰਦੇ ਅਸੀਂ ਛੱਡਣਾ ਨਹੀਂ ਹੈ। ਪਰ ਗੁਰਮੁਖ ਪਿਆਰਿਓ, ਉਹ ਅਕਾਲ ਪੁਰਖ ਪਰਮਾਤਮਾ ਬੜੀ ਵੱਡੀ ਬਖਸ਼ਿਸ਼ ਕਰਦੇ। ਹੰਕਾਰੀਆਂ ਨੂੰ ਮਾਰ ਪੈਂਦੀ ਹੈ, ਚਾਹੇ ਉਹ ਸਰਕਾਰਾਂ ਹੰਕਾਰ ਕਰ ਲੈਣ, ਚਾਹੇ ਕੋਈ ਮਨੁੱਖ ਹੰਕਾਰ ਕਰ ਲਵੇ। ਸਮਾਂ ਪਿਆ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਤੋਂ ਵੀਰ ਨਿਰਮਲ ਸਿੰਘ ਜੀ ਖਰਲੀਆਂ, ਬਾਬਾ ਅੰਮ੍ਰਿਤਪਾਲ ਸਿੰਘ ਜੀ, ਬਾਬਾ ਨਗਿੰਦਰ ਸਿੰਘ ਜੀ, ਇੱਕ ਸਿੰਘ ਹੋਰ, ਚਾਰਾਂ ਸਿੰਘਾਂ ਨੇ ਅਰਦਾਸ ਕੀਤੀ, ਡੇਰੇ ਦੇ ਵਿੱਚ ਜਾ ਕੇ ਦਿਨ ਦਿਹਾੜੇ ਵੱਢ ਕੇ ਆਂਦਾ। ਜਿਸ ਤਰ੍ਹਾਂ ਉਸ ਪਖੰਡੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਰੂਪਾਂ 'ਚ ਵਰਸ਼ੇ ਮਾਰੇ ਸੀ, ਉਸੇ ਤਰ੍ਹਾਂ ਉਸ ਨੂੰ ਕੋਹ ਕੋਹ ਕੇ ਸ਼ੇ ਮਾਰਿਆ। ਸਤਿ ਸ਼੍ਰੀ ਅਕਾਲ। ਇਨਸਾਫ ਸਾਨੂੰ ਲੈਣਾ ਆਉਂਦਾ, ਪਰ ਅੱਜ ਅਸੀਂ ਸ਼ਾਂਤੀ ਦੇ ਨਾਲ, ਸਬਰ ਦੇ ਨਾਲ, ਸੰਤੋਖ ਦੇ ਨਾਲ ਸਰਕਾਰਾਂ ਤੋਂ ਬੇਨਤੀ ਕਰ ਰਹੇ ਹਾਂ। ਇਹ ਮਤ ਸੋਚਣ ਕਿ ਇਹ ਬੇਨਤੀਆਂ ਹੀ ਕਰਦੇ ਰਹਿਣਗੇ, ਸਮਾਂ ਨਹੀਂ ਆਏਗਾ। ਕਲਗੀਧਰ ਪਾਤਸ਼ਾਹ ਜੀ ਦੀ ਰਹਿਮਤ ਹੋਣੀ ਹੈ। ਇਹ ਖਾਲਸਾ ਇਹੋ ਜਿਹੀਆਂ ਗੰਦੀਆਂ ਨੀਤੀਆਂ ਵਾਲੀਆਂ ਸਰਕਾਰਾਂ ਨੂੰ ਕੋਈ ਪਤਾ ਨਹੀਂ ਕਿਸ ਦਿਨ ਮੂਹਰੇ ਲਾ ਲਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਇੱਕ ਲਾਸਟ ਬੇਨਤੀ, ਜਿਹੜੇ ਵੀਰ ਹਜੇ ਤੱਕ ਮੋਰਚੇ ਤੇ ਹਾਜ਼ਰੀਆਂ ਲਵਾਉਣ ਨਹੀਂ ਪਹੁੰਚੇ ਨੇ, ਆਪਣੇ ਕੰਮਾਂ ਧੰਦਿਆਂ ਨੂੰ ਸੰਕੋਚਦਿਆਂ ਹੋਇਆਂ ਆਪਣੀਆਂ ਨਸਲਾਂ ਨੂੰ ਬਚਾਉਣ ਵਾਸਤੇ, ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਆਪਣੀ ਕੌਮ ਨੂੰ ਬਚਾਉਣ ਵਾਸਤੇ ਹਰ ਇੱਕ ਦਾ ਸਿੱਖ ਦਾ ਫਰਜ਼ ਬਣਦਾ ਕਿ ਅੱਜ ਅਸੀਂ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਈਏ, ਪਰਿਵਾਰ ਦੇ ਨਾਲ ਮਿਲੀਏ, ਪਰਿਵਾਰ ਦਾ ਸਹਾਰਾ ਬਣੀਏ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਆਪ ਨਹੀਂ ਨਸ਼ਾ ਕਰਦੇ ਸਨ, ਉਹ ਸਾਡੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਜ ਉਹਨਾਂ ਤੇ ਐਨਐਸਏ ਲੱਗੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹ ਸਾਡੇ ਵਾਸਤੇ। ਪਰ ਕੌਮ ਦੀ ਤਰਾਸਦੀ ਹੁਣ ਤੱਕ ਦੀ ਇਹ ਰਹੀ ਹੈ ਜਦੋਂ ਜਿੰਨਾ ਟਾਈਮ ਮਨੁੱਖ ਜਿਉਂਦਾ, ਓਨਾ ਟਾਈਮ ਉਹਨੂੰ ਗਦਾਰਾਂ ਦੇ ਟੈਗ ਲਾਏ ਜਾਂਦੇ ਨੇ, ਪੁੱਠਾ ਸਿੱਧਾ ਬੜਾ ਬੋਲਿਆ ਜਾਂਦਾ, ਪਰ ਜਦੋਂ ਇਸ ਸੰਸਾਰ ਤੋਂ ਚਲਿਆ ਜਾਂਦਾ, ਫਿਰ ਅਸੀਂ ਭੋਗਾਂ ਤੇ ਇਕੱਠ ਕਰਦੇ ਫਿਰਦੇ ਆ, ਫਿਰ ਆਖ ਦਿੰਦੇ ਆ ਫਲਾਣੇ ਦੀ ਸੋਚ ਤੇ ਅਸੀਂ ਪਹਿਰਾ ਦਿਆਂ ਦਿਆਂਗੇ ਠੋਕ ਕੇ। ਸਮਾਂ ਹੁਣ ਹੈ ਕਿ ਹੁਣ ਅਸੀਂ ਇਕੱਠੇ ਹੋਈਏ, ਇਸ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰੀਏ, ਇਸ ਮੋਰਚੇ ਨੂੰ, ਇਸ ਮੋਰਚੇ ਦੇ ਰਾਹੀਂ ਸਰਕਾਰਾਂ ਨੂੰ ਅਸੀਂ ਆਪਣੀ ਤਾਕਤ ਦਿਖਾਈਏ ਕਿ ਕੌਮ ਇਕੱਠੀ ਹੋ ਕੇ ਕੀ ਨਹੀਂ ਕਰ ਸਕਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਬੇਨਤੀ ਇਹ ਹੈ ਕਿ ਵੱਧ ਤੋਂ ਵੱਧ ਇਸ ਮੋਰਚੇ ਦੇ ਵਿੱਚ ਆਪਾਂ ਹਾਜ਼ਰੀਆਂ ਲਵਾਈਏ, ਸਹਿਯੋਗ ਕਰੀਏ। ਫਰਜ਼ ਬਣਦੇ ਨੇ ਸਾਡੇ, ਕਿਸੇ ਤੇ ਅਹਿਸਾਨ ਨਹੀਂ ਕਰਨਾ, ਫਰਜ਼ ਬਣਦੇ ਨੇ। ਜੇ ਜਾਗਦੀ ਜ਼ਮੀਰ ਵਾਲੇ ਹੈ ਤੇ ਇਸ ਮੋਰਚੇ ਤੇ ਵੱਧ ਤੋਂ ਵੱਧ ਪਹੁੰਚੀਏ, ਨਾਲੇ ਦਸਾਂ ਬੰਦਿਆਂ ਨੂੰ ਹੋਰ ਲਿਆਈਏ। ਰਾਜਸਥਾਨ ਤੋਂ ਵੀ ਅਗਲੇ ਹਫ਼ਤੇ ਕਈ ਜਥੇ ਪਹੁੰਚ ਰਹੇ ਨੇ, ਕਿਉਂਕਿ ਪਿੰਡ ਪਿੰਡ ਦੇ ਵਿੱਚ ਸਾਡਾ ਪ੍ਰਚਾਰ ਚੱਲ ਰਿਹਾ। ਕੋਸ਼ਿਸ਼ ਹੈ ਕਿ ਵੀਰ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਜਿੰਨਾ ਸਾਡਾ ਹੋ ਸਕਦਾ ਸੀ ਸਹਿਯੋਗ ਜ਼ਰੂਰ ਕਰੀਏ। ਗੱਜ ਕੇ ਫਤਿਹ ਬੁਲਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭੈਣ ਹਰਮੀਤ ਕੌਰ।